ਵਿਆਹ ਹੋਣ ਤੋਂ ਬਾਅਦ ਮੁੰਡਾ ਕੁੜੀ ਨੇ ਕਰਿਆ ਆਹ ਕੰਮ, ਦੇਖਦੇ ਹੀ ਰਹਿ ਗਏ ਸਾਰੇ ਰਿਸ਼ਤੇਦਾਰ। ਦੋਸਤੋ, ਜਿੱਥੇ ਇੱਕ ਪਾਸੇ ਵਿਆਹਾਂ ਵਿੱਚ ਪੈਸੇ ਦੀ ਬਿਲਕੁਲ ਪਰਵਾਹ ਨਹੀਂ ਕੀਤੀ ਜਾਂਦੀ, ਪੈਸਾ ਪਾਣੀ ਵਾਂਗ ਬਹਾ ਦਿੱਤਾ ਜਾਂਦਾ ਹੈ, ਉੱਥੇ ਹੀ ਇੱਕ ਵਿਆਹ ਵਾਲੇ ਮੁੰਡਾ ਕੁੜੀ ਦੀ ਵੀਡੀਓ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਹੈ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਵਿਆਹ ਵਾਲਾ ਮੁੰਡਾ ਆਪਣੀ ਘਰਵਾਲੀ ਨੂੰ ਮੋਟਰਸਾਈਕਲ ਤੇ ਲਿਜਾ ਰਿਹਾ ਹੈ। ਦਰਅਸਲ ਇਸ ਮੁੰਡੇ ਦਾ ਜਦੋਂ ਵਿਆਹ ਰੱਖਿਆ ਗਿਆ ਸੀ ਤਾਂ ਇਸਨੇ ਆਪਣੇ ਪਰਿਵਾਰ ਨੂੰ ਪਹਿਲਾਂ ਹੀ ਕਹਿ ਦਿੱਤਾ ਸੀ ਕਿ ਮੈਂ ਤਾਂ ਆਪਣੀ ਘਰਵਾਲੀ ਨੂੰ ਵਿਆਹੁਣ ਲਈ ਕੋਈ ਗੱਡੀ ਨਹੀਂ ਲੈ ਕੇ ਜਾਣੀ, ਸਗੋਂ ਮੋਟਰਸਾਈਕਲ ਤੇ ਹੀ ਲੈ ਆਉਣਾ ਏ। ਅਤੇ ਇਸਨੇ ਆਪਣੇ ਰਿਸ਼ਤੇਦਾਰਾਂ ਨੂੰ ਵੀ ਕਹਿ ਦਿੱਤਾ ਸੀ ਕਿ ਜਿਸਨੇ ਮੇਰੇ ਵਿਆਹ ਵਿੱਚ ਆਉਣਾ ਹੈ ਜਾਂ baraat ਜਾਣਾ ਹੈ ਤਾਂ ਆਪਣੇ ਸਾਧਨ ਤੇ ਹੀ ਜਾਣਾ ਪੈਣਾ ਏ, ਮੈਂ ਕੋਈ ਵੀ ਫਾਲਤੂ ਖਰਚਾ ਨਹੀਂ ਕਰਨਾ। ਜਿਸ ਕਰਕੇ ਜੋ ਵੀ ਇਸ ਨੌਜਵਾਨ ਦੀ baraat ਗਿਆ, ਹਰ ਕੋਈ ਆਪਣੇ ਆਪਣੇ ਸਾਧਨ ਤੇ ਹੀ ਗਿਆ ਅਤੇ ਵਿਆਹ ਹੋਣ ਤੋਂ ਬਾਅਦ ਇਹ ਮੁੰਡਾ ਆਪਣੀ ਘਰਵਾਲੀ ਨੂੰ ਵੀ ਮੋਟਰਸਾਈਕਲ ਤੇ ਹੀ ਲੈ ਆਇਆ, ਜਿਸ ਕਰਕੇ ਇਸ ਮੁੰਡੇ ਦੀ ਇਸ ਦੇ ਇਲਾਕੇ ਵਿੱਚ ਬਹੁਤ ਹੀ ਚਰਚਾ ਹੋ ਰਹੀ ਹੈ ਅਤੇ ਲੋਕ ਕਹਿ ਰਹੇ ਨੇ ਕਿ ਹਰ ਇੱਕ ਮੁੰਡੇ ਨੂੰ ਇਸੇ ਤਰ੍ਹਾਂ ਹੀ ਕਰਨਾ ਚਾਹੀਦਾ ਹੈ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।